ਸਤਿ ਸ਼੍ਰੀ ਅਕਾਲ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਲਾਈਨ ਤੇ ਮੌਜੂਦ ਨੇ Dr Harvinder Singh Bhatti. ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਆਖਰ ਇਹ ਕਿੱਧਰ ਨੂੰ ਤੁਰ ਪਈ? ਵਿਕਾਸ ਦੀ ਹਨੇਰੀ ਕਹਿੰਦੇ ਸੀ ਆਊਗੀ ਤੇ ਆਮ ਆਦਮੀ ਪਾਰਟੀ ਦੇ MLA ਨੇ ਹੱਥਾਂ ਦੇ ਵਿੱਚ ਹਥੌੜੇ ਫੜੇ ਹੋਏ ਨੇ, ਜਿਹੜੇ ਨੀਂਹ ਪੱਥਰ ਰੱਖੇ ਹੋਏ ਸੀ, ਕਹਿੰਦੇ ਇਹ ਤਾਂ ਸਾਡਾ ਨਾਮ ਖਰਾਬ ਕਰ ਰਹੇ ਨੇ, ਥੱਲੇ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਕੋਈ ਸੁਣਵਾਈ ਨਹੀਂ ਕਰਦੇ, ਕੋਈ ਕੰਮ ਨਹੀਂ ਕਰਦੇ ਤੇ ਬਦਨਾਮੀ ਕਹਿੰਦੇ ਕਿ ਸਾਡੀ ਹੋ ਰਹੀ ਆ ਤੇ ਸਿਸਟਮ ਕਹਿੰਦੇ ਕਿ ਸਾਡੇ ਹੱਥੋਂ ਬਾਹਰ ਹੈ, ਗੱਲ ਕੋਈ ਸਾਡੀ ਸੁਣਦਾ ਨਹੀਂ, ਬਾਹਾਂ ਸਾਡੀਆਂ ਖੜੀਆਂ ਨੇ, ਕਹਿੰਦੇ ਆਹ ਸਾਡੇ ਕੋਲ ਹਥੌੜਾ ਆਹ ਤੋੜਤਾ ਸੀ ਨੀਂਹ ਪੱਥਰ, ਗੱਲੇ ਮੁਕਾਤੀ ਸਾਰੀ। ਮੈਨੂੰ ਲੱਗਦਾ ਕਿ ਜੇਕਰ Punjab ਦੀ ਆਪਾਂ ਸਿਆਸੀ ਹਿਸਟਰੀ ਦੇਖੀਏ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਾਂ ਪਹਿਲਾਂ ਵੀ ਲਾ ਲਓ, ਜਦੋਂ ਤੋਂ ਨੀਂਹ ਪੱਥਰ ਰੱਖਣ ਦਾ ਸਿਲਸਿਲਾ ਚੱਲਿਆ, ਕਿ ਪਹਿਲੀ ਘਟਨਾ ਹੋਈ ਹੈ 70 ਸਾਲ ਦੇ ਵਿੱਚ, ਜਾਂ ਕਹਿ ਲਓ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ 70 ਸਾਲ, ਆਹ ਪਹਿਲੀ ਘਟਨਾ ਹੋਈ ਹੈ ਕਿ ਆਮ ਆਦਮੀ ਪਾਰਟੀ ਦੇ ਕਿਸੇ MLA ਨੇ ਮੁੱਖ ਮੰਤਰੀ ਸਾਹਿਬ ਦਾ ਉੱਪਰ ਨਾਮ ਹੋਵੇ, ਹਥੌੜਿਆਂ ਦੇ ਨਾਲ ਉਹ ਜਿਹੜਾ ਪੱਥਰ ਸੀ ਨੀਂਹ ਪੱਥਰ ਹੀ ਤੋੜਤਾ। ਆਪਣੇ ਆਪ ਦੇ ਵਿੱਚ ਨਿਵੇਕਲੀ ਗੱਲ ਹੈ। ਸੋ ਡਾਕਟਰ ਸਾਹਿਬ, ਇਹ ਕੀ ਖਿਲਾਰਾ ਪੈ ਗਿਆ, ਕੀ ਖਿਲਾਰਾ ਆਉਣ ਵਾਲੇ ਦਿਨਾਂ ਦੇ ਵਿੱਚ ਵਧੂਗਾ? ਕੀ ਇਹ ਲੋਕ ਜਿਹੜੇ ਜਿਵੇਂ ਆਮ ਆਦਮੀ ਪਾਰਟੀ ਦੇ MLA ਨੇ ਆਪਣੀ ਹੀ ਸਰਕਾਰ ਖਿਲਾਫ ਹਥੌੜਾ ਚੱਲਿਆ, ਨੀਂਹ ਪੱਥਰ ਤੇ ਨਹੀਂ ਚੱਲਿਆ, ਉਹ ਮਾਨ ਸਾਹਿਬ ਦੀ ਸਰਕਾਰ ਦੇ ਹਥੌੜਾ ਚੱਲਿਆ। ਸੋ ਕਿਹੜੇ ਪਾਸੇ ਨੂੰ ਤੁਰ ਪਿਆ ਵਿਕਾਸ ਡਾਕਟਰ ਸਾਹਿਬ? ਆਹ ਜੀ
ਭੰਗੂ ਸਾਹਿਬ ਦੇਖੋ, ਗੱਲ ਇਹ ਹੈ ਵੀ ਖਿਲਾਰਾ ਤਾਂ ਪਿਆ ਹੀ ਹੋਇਆ। ਸੱਚੀ ਗੱਲ ਤਾਂ ਇਹ ਹੈ ਕਿ ਆਪਾਂ ਤਾਂ ਬੜੀ ਦੇਰ ਦੀ ਗੱਲ ਕਹਿ ਰਹੇ ਸੀ ਵੀ ਕਿ ਗ੍ਰਿਪ ਨਹੀਂ ਹੈ ਉਹਦੇ ਉੱਪਰ, ਕਹਿ ਲਓ ਬਿਊਰੋਕ੍ਰੇਸੀ ਤੇ ਸਟੇਟ ਮਸ਼ੀਨਰੀ ਤੇ। MLA ਨੂੰ ਕੋਈ ਪਾਵਰ ਨਹੀਂ ਦਿੱਤੀ ਹੋਈ। ਜਿਹੜੇ ਦਫ਼ਤਰਾਂ ਦੇ ਵਿੱਚ ਤੁਸੀਂ ਜਾਓ ਜਿੱਥੇ ਸ਼ਿਕਾਇਤਾਂ ਹੁੰਦੀਆਂ ਸੀ ਜਾਂ ਹੋਰ ਸੀ, ਉਹ ਖਾਲੀ ਪਏ ਨੇ, ਜਾਂ ਮਤਲਬ ਸਰਕਾਰ ਦਾ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਪਸਣਾ ਪੋਸ ਹੋ ਗਿਆ ਕੰਮ ਇੱਕ, ਮਤਲਬ ਇਹ ਲਫ਼ਜ਼ ਵਰਤਦੇ ਹੁੰਦੇ ਨੇ, ਮਤਲਬ ਕੋਈ ਚੱਲ ਨਹੀਂ ਰਿਹਾ ਕੰਮ ਕਿਤੇ ਵੀ।
ਜੀ।
ਤੁਸੀਂ ਦੇਖੋ ਅਜੇ ਤੋਂ ਕੁਛ ਦਿਨ ਪਹਿਲਾਂ ਹੀ ਜਿਹੜਾ ਅਕਾਲੀ MLA ਸੀਗਾ ਸੁਖਵਿੰਦਰ ਸੁੱਖੀ, ਉਹ ਇਹ ਕਹਿ ਕੇ ਆਇਆ ਵੀ ਸਾਡੇ ਕੰਮ ਨਹੀਂ ਹੋ ਰਹੇ ਕਿਉਂਕਿ ਅਸੀਂ ਆਪੋਜੀਸ਼ਨ 'ਚ ਹਾਂ, ਇਸ ਕਰਕੇ ਮੈਂ ਜਾ ਰਿਹਾ ਮਾਨ ਸਾਹਿਬ ਨਾਲ, ਵੀ ਜਿਹੜੇ ਇਹ ਆਮ ਆਦਮੀ ਪਾਰਟੀ 'ਚ ਹੋਣਗੇ ਉਹਨਾਂ ਦਾ ਕੰਮ ਹੋ। ਅੱਜ ਇਹਨਾਂ ਦਾ MLA ਆ ਜਿਹੜਾ ਆਪਣਾ ਲਾਇਆ ਹੋਇਆ ਪੱਥਰ ਪੱਟ ਰਿਹਾ ਉਹ। ਇਹਦਾ ਮਤਲਬ ਕੰਮ ਫਿਰ ਕਿਹਦੇ ਹੋ ਰਹੇ ਨੇ?
ਜੀ।
ਸਰਕਾਰ ਹੈ ਜਿਹੜੀ ਉਹ ਕਿਹਦੀ ਚੱਲ ਰਹੀ ਹੈ, ਕਿੱਥੇ ਚੱਲ ਰਹੀ ਹੈ ਫਿਰ ਉਹ? ਅੱਛਾ, ਪਹਿਲਾਂ ਕੁੰਵਰ ਵਿਜੇ ਪ੍ਰਤਾਪ ਕਿੱਥੋਂ ਤੱਕ ਮਤਲਬ ਉਹ ਰਾਘਵ ਚੱਢੇ ਤੱਕ ਦੋਸ਼ ਲਾ ਚੁੱਕਿਆ ਕਿ ਭਾਈ ਆਹ ਬੰਦੇ ਨੇ ਜਿਹੜੇ ਨਸ਼ਾ ਵਿਕਵਾਉਂਦੇ ਨੇ, ਪੁਲਿਸ ਦੇ ਆਹ ਆਹ ਬੰਦੇ ਇਹਨਾਂ ਨੇ ਲਵਾਏ ਨੇ, ਲੋਕਲ ਅਫਸਰ ਨੇ ਜਿਹੜੇ ਉਹਨਾਂ ਦੀ ਸੁਣ ਨਹੀਂ ਰਹੇ, ਪਾਣੀ ਉੱਥੇ ਕਿਚਨਾਂ 'ਚ ਵੜਿਆ ਫਿਰਦਾ, ਉਹਦਾ ਉਹਨੇ ਸ਼ਿਕਾਇਤ ਕਰੀ।
ਮਤਲਬ ਸਰਕਾਰ ਦਾ ਗਰਾਊਂਡ ਲੈਵਲ ਦੇ ਉੱਪਰ ਬਿਲਕੁਲ ਜ਼ੀਰੋ ਦੀ ਬਜਾਏ ਵੀ ਰਿਵਰਸ ਗੇਅਰ ਲੱਗਿਆ ਹੋਇਆ ਹੁਣ। ਸਿਰਫ ਮੀਡੀਆ, ਖਬਰਾਂ ਜਾਂ ਗਲਤ ਖਬਰਾਂ ਰੋਕਣੀਆਂ ਤੇ ਆਪਸੀ ਕਲੇਸ਼ ਇੰਨਾ ਹੈ, ਤੁਸੀਂ ਮੈਂ ਕਹਿੰਦਾ ਵੀ ਕਿਸੇ ਨੂੰ ਮਾੜਾ ਜਿਹਾ ਪੁੱਛ ਲਓ, ਫੋਲ ਲਓ, ਪਤਾ ਨਹੀਂ ਕਿੰਨੇ ਕੁ ਆਪਸ ਵਿੱਚ ਗਰੁੱਪ ਬਣੇ ਹੋਏ ਨੇ। ਕੁਛ ਕੁ ਸੈਕਸ਼ਨ ਹੈਗਾ ਜਿਹੜਾ ਦੂਜੀਆਂ ਪਾਰਟੀਆਂ 'ਚੋਂ ਆਇਆ ਸੀ ਜਾਂ ਜਿਹਨਾਂ ਨੂੰ ਕਰਪਸ਼ਨ ਕਰਨੀ ਆਉਂਦੀ, ਜਿਹੜੇ ਐਕਸਪਰਟ ਨੇ ਉਹ ਖਾ ਰਹੇ ਨੇ ਰੱਜ ਭੱਜ ਕੇ। ਜਿਹੜੇ ਬਾਕੀ ਨੇ ਉਹਨਾਂ ਨੂੰ ਕੋਈ ਧੇਲੇ ਵੱਟੇ ਨਹੀਂ ਪੁੱਛ ਰਿਹਾ। ਕਿਤੇ ਕਿਸੇ ਕਚਹਿਰੀ 'ਚ, ਕਿਸੇ ਦਫ਼ਤਰ 'ਚ। ਉਹ ਪਹਿਲਾਂ ਹੀ ਤੁਸੀਂ ਦੇਖਿਆ ਹੋਣਾ, ਇੱਕ ਆਪਣੇ ਬਲਜੀਤ ਕੌਰ ਮੰਤਰੀ ਸੀਗੀ, ਉਹਦੇ ਖਿਲਾਫ ਧਰਨਾ ਲਾ ਲਿਆ ਸੀ ਆਮ ਆਦਮੀ ਪਾਰਟੀ ਵਾਲਿਆਂ ਨੇ ਮਾਨਸਾ ਦੇ ਵਿੱਚ, ਇਹਨਾਂ ਨੇ ਉਹ ਕੱਢ ਵੀ ਦਿੱਤੇ ਸੀ।
ਜੀ ਜੀ
ਉਹਨਾਂ ਨੇ ਪਹਿਲੇ ਦਿਨ ਹੀ ਇਹ ਗੱਲ ਕਹੀ ਸੀਗੀ ਕਿ ਜਿਹੜੇ ਬੰਦੇ ਪਹਿਲਾਂ ਹੀ ਥਾਣਿਆਂ ਕਚਹਿਰੀਆਂ ਦੇ ਵਿੱਚ ਕੰਮ ਕਰਾਉਂਦੇ ਸੀ ਦਲਾਲੀ ਕਰਕੇ, ਉਹ ਇਹਨਾਂ ਨੇ ਕਹਿੰਦੇ ਨਾਲ ਲਾ ਲਏ ਨੇ। ਸੋ ਇਹ ਮਤਲਬ ਇਮੈਚੁਰ ਬੰਦਿਆਂ ਦੀ ਪਾਰਟੀ ਹੈ ਇੱਕ ਕਿਸਮ ਦੇ ਨਾਲ। Punjab ਦੇ ਲੋਕ ਠਗੇ ਠਗੇ ਮਹਿਸੂਸ ਕਰ ਰਹੇ ਨੇ, ਪਰ ਹੁਣ ਉਹ ਗੱਲ MLA ਤੱਕ ਵੀ ਪਹੁੰਚ ਗਈ।
ਜੀ।
MLA ਦੀ ਨਹੀਂ ਸੁਣਦੇ, ਫਿਰ ਕਿਹਦੀ ਸੁਣਦੇ ਨੇ ਉਹ? ਇਹ ਕਿਹਨੇ ਕਿਹਾ ਹੋਇਆ ਅਫਸਰਾਂ ਨੂੰ ਕਿ MLA ਦੀ ਨਾ ਸੁਣੋ? ਔਰ ਕੋਈ MLA ਵੀ ਨੋਰਮਲ ਨਹੀਂ ਹੈ, ਪਹਿਲਾਂ ਵੀ ਉਹ Congress ਦੇ ਵਿੱਚ ਰਿਹਾ, ਐਕਸਪਰਟ ਹੈ, ਮਤਲਬ ਸਿਆਸੀ ਹੈ ਬੰਦਾ ਉਹ ਪੂਰਾ। ਇਹ ਵੀ ਨਹੀਂ ਵੀ ਫਸਟ ਟਾਈਮ ਕੋਈ ਆਪਣੇ ਉਗੋਕੇ ਦੀ ਤਰ੍ਹਾਂ ਮਤਲਬ ਮੋਬਾਈਲ ਠੀਕ ਕਰਦਾ ਬਣ ਗਿਆ ਹੋਵੇ। ਸੋ ਮੇਰਾ ਖਿਆਲ ਹੈ ਬੜੀ ਅਨਫੋਰਚੂਨੇਟ ਗੱਲ ਹੈ। ਉਹ 'ਚ ਮਸਲਾ ਪਤਾ ਕੀ ਹੈ ਇਸ ਲਈ, ਜਿਹੜਾ ਉਹ ਬੁੱਢੇ ਨਾਲੇ ਦਾ ਮਸਲਾ ਹੈ ਨਾ, ਉਹ ਸੀਚੇਵਾਲ ਸਾਹਿਬ ਵੀ ਉਹਦੇ ਬੜੇ ਅਪਸੈਟ ਹੋਏ ਸੀ। ਇੱਕ ਵਾਰ ਬਾਦਲ ਸਾਹਿਬ ਉੱਥੇ ਗਏ ਸੀ, ਉਹਨਾਂ ਨੇ ਵੀ ਕਿਹਾ ਸੀਗਾ ਕਿ ਉਹ ਬੰਦਾ ਕਹਿਣ ਲੱਗਿਆ ਜੀ ਪਾਣੀ ਬਿਲਕੁਲ ਸਾਫ਼ ਹੈ, ਕੋਈ ਪ੍ਰੋਬਲਮ ਨਹੀਂ। ਉਹ ਕਹਿੰਦਾ ਮੈਨੂੰ ਪੀ ਕੇ ਦਿਖਾ ਦੇ। ਮਤਲਬ ਪੋਲਿਊਸ਼ਨ ਦੀ ਹੱਦ ਹੈ ਉਹ। ਉਹਦੇ ਚੋਂ ਪੋਟਾਸ਼ੀਅਮ ਸਾਇਨਾਈਡ ਵਰਗੀਆਂ ਜ਼ਹਿਰਾਂ ਮਤਲਬ ਜਦੋਂ ਸੈਂਪਲ ਲਏ ਗਏ ਸੀ, ਭਰੀਆਂ ਗਈਆਂ ਸੀ। ਮਤਲਬ ਇੰਨਾ ਗੰਦਾ ਪਾਣੀ ਉਹ 'ਚ ਪੈਂਦਾ ਔਰ ਨਰਕ 'ਚ ਲੋਕ ਉਹ ਰਹਿ ਰਹੇ ਨੇ ਉੱਥੇ, ਔਰ ਅੱਜ ਦੇ ਨਹੀਂ ਰਹਿ ਰਹੇ, ਕੋਈ ਇਸ ਗੌਰਮੈਂਟ ਤੋਂ ਨਹੀਂ ਰਹਿਣ ਲੱਗੇ ਉਹ। ਮਤਲਬ ਸਾਡਾ ਜਿਹੜੀ ਸੋ ਕਾਲਡ ਵਿਕਾਸ ਅਸੀਂ ਕਹਿੰਦੇ ਹਾਂ, ਟੈਨਰੀਜ਼ ਨੇ ਉੱਥੇ ਅਸਲ ਦੇ ਵਿੱਚ ਜ਼ਿਆਦਾ, ਜਾਂ ਜਿਹੜੀ ਆ ਆਪਣੇ ਹੈ ਨਾ ਰੰਗਣ ਵਾਲੇ ਮਤਲਬ ਸੂਤ ਵਗੈਰਾ ਜਿਹੜੇ ਰੰਗਦੇ ਨੇ, ਕਿਉਂਕਿ ਉੱਥੇ ਟੈਕਸਟਾਈਲ ਦਾ ਹੈਗਾ ਕੰਮ ਲੁਧਿਆਣੇ ਦੇ ਵਿੱਚ, ਸਾਰੇ ਕੈਮੀਕਲ ਉਹਦੇ ਵਿੱਚ ਜਾਂਦੇ ਨੇ ਔਰ ਕੋਈ ਟਰੀਟਮੈਂਟ ਪਲਾਂਟ ਨਹੀਂ, ਕੁਛ ਨਹੀਂ ਹੈ।
ਜੀ।
ਮਤਲਬ ਅਸੀਂ ਇੰਨੀ ਬੇਦਰੇਗੀ ਨਾਲ ਸਾਰਾ ਕੁਛ ਕਰ ਰਹੇ ਹਾਂ ਔਰ ਉਹ ਪੈਸੇ ਦੇ ਕੇ ਇੰਡਸਟਰੀਲਿਸਟ ਜਾਂ ਹੋਰ ਜਿਹੜੇ ਵੀ ਮਤਲਬ ਹੈਗੇ ਨੇ ਉੱਥੇ ਸਟੇਕ ਹੋਲਡਰਸ, ਉਹ ਕਰਦੇ ਨੇ ਔਰ ਸਾਰੀਆਂ ਪਾਰਟੀਆਂ ਫੰਡ ਲੈ ਲੈਂਦੀਆਂ ਨੇ। ਮਤਲਬ ਹੁਣ ਜੇ ਇੱਕ MLA ਇੰਨਾ ਬੇਬਸ ਹੈ, ਹਾਲਾਂਕਿ ਉਹਦੀ ਇੱਕ ਹੋਰ ਸਟੋਰੀ ਵੀ ਦੱਸ ਰਹੇ ਨੇ ਕਿ ਲੋਕ ਉੱਥੇ ਧਰਨਾ ਲਾਉਣ ਜਾ ਰਹੇ ਨੇ, MLA ਨੇ ਤਾਂ ਆਪਣੇ ਆਪ ਨੂੰ ਬਰੀ ਕਰਨ ਖਾਤਰ ਇਹ ਕਰਿਆ ਵੀ ਮੇਰੇ ਖਿਲਾਫ ਲੱਗ ਜਾਊਗਾ, ਵੀ ਮੈਂ ਤਾਂ ਪਾਸੇ ਹੋਵਾਂ ਘੱਟੋ ਘੱਟ। ਪਰ ਹੈ ਤਾਂ ਬੜੀ ਬਹੁਤ ਹੀ ਸ਼ੌਕਿੰਗ ਗੱਲ ਹੈ ਆਪਣੇ ਆਪ 'ਚ। ਕੱਲ੍ਹ ਜਿਹੜੀ ਪਾਰਟੀ ਨੂੰ ਲੋਕਾਂ ਨੇ ਸਿਰ 'ਤੇ ਚੱਕ ਕੇ 92 MLA ਜਿਤਾਏ, ਅੱਜ ਉਹਦਾ ਇਹ ਹਾਲ ਹੋਇਆ ਹੋਇਆ ਕਿ MLA ਆਪਣੇ ਮੁੱਖ ਮੰਤਰੀ ਦੇ ਲਾਏ ਹੋਏ ਪੱਥਰ ਆਪ ਪੱਟ ਰਹੇ ਨੇ।
ਪਰ ਵੈਸੇ ਉਹ ਵੀ ਇਲੀਗਲ ਗੱਲ ਹੈ ਇੱਕ ਕਿਸਮ ਦੀ, ਲੋਕਾਂ ਦਾ ਨੁਮਾਇੰਦਾ ਹੈ, ਉਹਨੂੰ ਕੋਈ ਸਰਕਾਰੀ ਪੱਥਰ ਪੱਟਣ ਦਾ ਹੱਕ ਤਾਂ ਨਹੀਂ ਹੈ ਇਸ ਤਰ੍ਹਾਂ। ਪਰ ਇਹ ਵੀ ਕੋਈ ਨਹੀਂ, ਉਹ ਜਿਵੇਂ ਕਹਿੰਦੇ ਨੇ ਅੰਨ੍ਹੀ ਪੀਂਹਦੀ ਹੈ ਕੁੱਤੇ ਚੱਟਦੇ ਨੇ, ਪੋਜੀਸ਼ਨ ਇਹ ਹੋਈ ਹੋਈ ਹੈ ਅਸਲ ਦੇ ਵਿੱਚ। ਸੋ ਬਹੁਤ ਹੀ ਮਾੜਾ ਹਾਲ ਹੈ, ਬੜੀ ਅਨਫੋਰਚੂਨੇਟ ਗੱਲ ਹੈ। ਮਤਲਬ Punjab 'ਚ ਕਦੇ ਦੁਰਦਸ਼ਾ ਨਹੀਂ ਸੀ ਦੇਖੀ, ਸਿਆਸੀ ਪੱਧਰ ਦਾ ਇੰਨਾ ਨੀਵਾਂ ਆ ਜਾਊਗਾ ਮਤਲਬ। ਔਰ ਉਹਦੇ 'ਤੇ ਵੀ ਡੰਕੇ ਪੂਰੇ ਵੱਜ ਰਹੇ ਨੇ ਕਿ ਜੀ ਸਾਡੇ ਵਰਗਾ ਹੈ ਕੋਈ ਨਹੀਂ, ਮਤਲਬ ਅਸੀਂ ਕੱਟੜ ਇਮਾਨਦਾਰ, ਮਤਲਬ ਹੱਦ ਹੀ ਹੋ ਗਈ ਹੈ ਜਮਾਂ ਹੀ।
ਜੀ।
ਸੋ ਇਹ ਮੇਰਾ ਖਿਆਲ ਹੈ ਵੀ ਇਹ ਪਾਰਟੀ ਹੈ ਜਿਹੜੀ, ਇਹਨਾਂ ਨੂੰ ਆਪੇ ਗ੍ਰੇਸਫੁਲੀ ਜਾਂ ਤਾਂ ਪਾਸੇ ਹਟ ਜਾਣਾ ਚਾਹੀਦਾ, ਨਹੀਂ ਤਾਂ ਮੇਰਾ ਖਿਆਲ ਹੈ ਲੋਕ ਇਹਨਾਂ ਨੂੰ ਹਟਾ ਦੇਣਗੇ। ਔਰ ਦੂਜੀਆਂ ਪਾਰਟੀਆਂ, ਇਹਨਾਂ ਦੀ ਕਿਸਮਤ ਚੰਗੀ ਹੈ ਕਿ Congress ਵੀ ਫਟੀ ਹੋਈ ਹੈ, ਅਕਾਲੀ ਵੀ ਫਟੇ ਹੋਏ ਨੇ।
ਜੀ।
ਜੇ ਉਹਨਾਂ 'ਚ ਕੋਈ ਯੂਨਾਈਟਿਡ ਹੋਵੇ ਨਾ ਪਾਰਟੀ, ਹੁਣ ਨੂੰ ਉਹਨਾਂ ਨੇ ਇਹਨਾਂ ਦਾ ਕੁਛ ਨਾ ਕੁਛ ਕਰ ਦੇਣਾ ਸੀ।
ਜੀ, ਸਪੇਸ ਮੱਲ ਲੈਣੀ ਸੀ ਜਿਹੜੀ ਸਪੇਸ ਖਾਲੀ ਆ।
ਬਿਲਕੁਲ ਬਿਲਕੁਲ।
ਜੀ, ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਆਪੇ ਪਾਸੇ ਹੋ ਜਾਣ, ਮੈਨੂੰ ਇੱਕ ਗੱਲ ਸਮਝਾਇਓ ਕਿ ਜਿਹੜੀ ਟੌਪ ਲੈਵਲ ਤੇ ਬੈਠੀ ਕਰੀਮ ਹੈ Punjab ਦੀ, ਦਿੱਲੀ ਦੀ ਨਹੀਂ, ਕਿ ਉਹਨਾਂ ਦੇ ਕੋਲੇ ਗਰਾਊਂਡ ਲੈਵਲ ਦੀ ਸਿਚੁਏਸ਼ਨ ਨਹੀਂ ਹੈ, ਰਿਪੋਰਟਾਂ ਗਲਤ ਜਾ ਰਹੀਆਂ ਨੇ ਉੱਪਰ, ਸਹੀ ਜਾਣਕਾਰੀ ਦਿੱਤੀ ਨਹੀਂ ਜਾ ਰਹੀ, ਗੱਲ ਹੋਰ ਦੀ ਹੋਰ ਬਣਾ ਕੇ ਕਹੀ ਜਾ ਰਹੀ ਆ, ਕਿ ਬਣ ਕੀ ਰਿਹਾ ਡਾਕਟਰ ਸਾਹਿਬ?
ਸਾਰੀ ਜਾਣਕਾਰੀ ਹੈ ਜੀ। ਦੇਖੋ, ਗੱਲ ਇਹ ਹੈ ਕਿ ਪ੍ਰੈਕਟੀਕਲੀ ਪਹਿਲਾਂ ਦਿੱਲੀ ਤੋਂ Kejriwal ਉਹ ਨਹੀਂ ਚਲਾਉਂਦੇ ਸੀ ਸਾਰਾ ਕੁਛ, ਹੁਣ ਪ੍ਰੈਕਟੀਕਲੀ ਹੋਮ ਮਿਨਿਸਟਰੀ ਚਲਾ ਰਹੀ ਹੈ। ਸਾਰੇ IAS IPS ਇਹਨਾਂ ਦੀ ਕਿਸੇ ਦੀ ਮੁੱਖ ਮੰਤਰੀ ਤੱਕ ਦੀ ਕੋਈ ਗੱਲ ਨਹੀਂ ਮੰਨਦੇ। ਪੋਜੀਸ਼ਨ ਇਹ ਹੈ ਅਸਲ 'ਚ। ਜਦੋਂ ਸਟੇਟ ਮਸ਼ੀਨਰੀ ਟੋਟਲ ਬਾਈਕਾਟ ਕਰ ਦੇਵੇ ਰੂਲਿੰਗ ਪਾਰਟੀ ਦਾ ਹੀ, ਤੇ ਇਹ ਸਿਰਫ ਗੱਲਾਂ ਬਾਤਾਂ ਦੇ ਉਹ ਹੈਗੇ ਨੇ। ਤੁਸੀਂ ਦੇਖੋ ਨਾ ਵੀ ਜਿਹੜਾ ਸਾਡਾ DGP ਹੈ ਉਹ ਵੀ ਐਡਹੌਕ ਹੈ, ਪੱਕਾ ਨਹੀਂ ਲੱਗਿਆ ਹੋਇਆ।
ਬਿਲਕੁਲ।
ਜਦੋਂ ਪ੍ਰੈਸ ਕਾਨਫਰੰਸ ਕਰੀ ਇਹਨਾਂ ਨੇ ਵੋਟਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ, ਜਿਸ ਦਿਨ ਕਿੰਨੇ 10,000 ਮੇਰੇ ਖਿਆਲ ਬਦਲੀਆਂ ਕਰੀਆਂ ਸੀ ਪੁਲਿਸ ਦੀਆਂ, ਮਾਨ ਸਾਹਿਬ ਉੱਥੇ ਬੈਠੇ ਕਹਿ ਰਹੇ ਸੀ ਵੀ ਅਸੀਂ ਤਾਂ ਬਦਲ ਰਹੇ ਹਾਂ ਕਿਉਂਕਿ ਇਹ ਨਸ਼ਾ ਤਸਕਰਾਂ ਨਾਲ ਰਲੇ ਹੋਏ ਨੇ।
ਜੀ।
DGP ਕਹਿ ਰਿਹਾ ਸੀ ਨਹੀਂ ਇਹ ਬਿਲਕੁਲ ਨਹੀਂ ਠੀਕ, ਕਿ ਅਸੀਂ ਤਾਂ ਇਹ ਰੂਟੀਨ ਸਾਡੀ ਜਿਹੜੀ ਐਕਸਰਸਾਈਜ਼ ਉਹ 'ਚ ਕਰ ਰਹੇ ਹਾਂ।
ਜੀ।
ਜੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ DGP ਮੁੱਖ ਮੰਤਰੀ ਦੀ ਨਹੀਂ ਮੰਨ ਰਿਹਾ, ਉਹਨੂੰ ਕੰਟਰਾਡਿਕਟ ਕਰ ਰਿਹਾ ਹੈ, ਮਤਲਬ ਜਾਂ ਤਾਂ ਮੁੱਖ ਮੰਤਰੀ ਨੂੰ ਨਹੀਂ ਰਹਿਣਾ ਚਾਹੀਦਾ ਜਾਂ DGP ਨਹੀਂ ਰਹਿਣਾ ਚਾਹੀਦਾ।
ਬਿਲਕੁਲ ਬਿਲਕੁਲ।
ਮਤਲਬ ਐਡਮਿਨਿਸਟ੍ਰੇਸ਼ਨ ਦਾ ਇੱਕ ਬੇਸਿਕ ਰੂਲ ਹੁੰਦਾ ਕਿ ਕਿਹਦੀ ਰਿਟ ਰਨ ਹੋ ਰਹੀ ਹੈ, ਕੌਣ ਕੌਣ ਹੈ ਅਸਲ ਦੇ ਵਿੱਚ ਡਿਸੀਜਨ ਲੈਣ ਵਾਲਾ। ਸੋ ਇਹ ਪਹਿਲੇ ਦਿਨ ਤੋਂ ਹੀ ਨਹੀਂ ਹੋਇਆ, ਪਹਿਲੇ ਦਿਨ ਤੋਂ ਹੀ ਪੁਲਿਸ ਬੱਗੇ ਨੂੰ ਫੜਨ ਚਲੀ ਗਈ, ਕਦੇ ਕੁਛ ਕਿਧਰੇ ਚਲੇ ਗਏ। ਮਤਲਬ ਸਿਰਫ ਇਹਨਾਂ ਨੂੰ Punjab ਨੂੰ ਉਹਨਾਂ ਨੇ ਰੱਖਿਆ ਹੋਇਆ ਸੀਗਾ ਵੀ ਜਿਵੇਂ ਮਤਲਬ ਹੈਲੀਕਾਪਟਰ ਲਿਜਾਣੇ ਹੋਣ, ਪੈਸੇ ਕਰਨੇ, ਇਕੱਠ ਕਰਨੇ ਹੋਣ। ਪਰ ਹੌਲੀ ਹੌਲੀ ਹੁੰਦੇ ਹੁੰਦੇ ਹੁਣ ਪੋਜੀਸ਼ਨ ਇਹ ਆ ਗਈ ਹੈ ਕਿਉਂਕਿ ਉਲਝ ਗਏ ਨੇ ਉੱਥੇ ਐਕਸਾਈਜ਼ ਦੇ ਵਿੱਚ। ਸੋ ਹੁਣ ਇਹ ਹੈ ਵੀ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ, ਉਹ ਚਾਹੇ ਹੋਮ ਮਿਨਿਸਟਰੀ ਚਲਾ ਰਹੀ ਹੋਵੇ ਚਾਹੇ Kejriwal, ਇਹਨਾਂ ਦਾ ਗ੍ਰਿਪ ਬਿਲਕੁਲ ਨਹੀਂ ਹੈ, ਪਹਿਲੇ ਦਿਨ ਤੋਂ ਹੀ ਨਹੀਂ ਹੈ, ਪਰ ਹੁਣ ਤਾਂ ਬਿਲਕੁਲ ਜ਼ੀਰੋ ਹੋ ਗਿਆ।
ਮਤਲਬ ਇਹ ਮੇਰਾ ਖਿਆਲ ਇਹ ਹੈ ਵੀ ਖੁਦ ਗ੍ਰੇਸਫੁਲੀ ਪਾਸੇ ਹੋ ਜਾਣਾ, ਨਹੀਂ ਤਾਂ ਫਿਰ ਆਪਸ ਵਿੱਚ ਫਟਣਗੇ, ਆਪਸ ਵਿੱਚ ਮਤਲਬ ਡਾਂਗ ਸੋਟਾ ਹੋਊਗਾ, ਹੋਰ ਕੀ ਹੋਣਾ।
ਜੀ ਡਾਕਟਰ ਸਾਹਿਬ, ਕੀ ਜੇਕਰ ਉੱਪਰਲੀ ਜਿਹੜੀ ਲੀਡਰਸ਼ਿਪ ਹੈ ਉਹ ਇਹ ਗੱਲ ਸੋਚ ਰਹੀ ਹੋਵੇ ਕਿ ਅਸੀਂ Election ਦੇ ਨੇੜੇ ਜਾ ਕੇ 80% ਤੋਂ ਵੱਧ ਸੀਟਾਂ ਚੇਂਜ ਕਰ ਦਿਆਂਗੇ ਤੇ Punjab ਦੇ ਵਿੱਚ ਸਰਕਾਰ ਬਣਾ ਜੂਗੀ, ਇਹ ਗੱਲ ਕਿੱਥੋਂ ਤੱਕ ਵਾਜਬ ਹੈ? ਕਿ ਲੋਕਾਂ ਨਾਲ ਇਨਸਾਫ ਦੀ ਗੱਲ ਇਹ?
ਕਦੋਂ 2027 ਦੀ ਗੱਲ ਕਰ ਰਹੇ ਹੋ ਤੁਸੀਂ?
ਜੀ ਜੀ।
ਤੁਸੀਂ ਮੈਨੂੰ ਇਹ ਲੱਗ ਰਿਹਾ ਵੀ ਆ ਜਿਹੜਾ 2024 ਹੈ ਨਾ, ਇਹ ਕੱਢ ਜਾਣ ਤਾਂ ਬਹੁਤ ਹੈ।
ਜੀ, ਜੀ।
ਦੇਖੋ, BJP ਜਿਹੜਾ ਆਪਰੇਸ਼ਨ ਕਰ ਰਹੀ ਹੈ ਆਮ ਆਦਮੀ ਪਾਰਟੀ ਦਾ, ਲਗਭਗ ਦਿੱਲੀ 'ਚ ਉਹਨਾਂ ਨੇ ਖਤਮ ਕਰਤਾ ਹੈ, ਸਿਰਫ Punjab ਦੇ ਵਿੱਚ ਬਚੀ ਹੋਈ ਹੈ।
ਜੀ,
ਇਹ ਸਿਰਫ ਟੈਕਨੀਕਲੀ ਆਪਾਂ ਨੂੰ ਕੋਈ ਉਹ ਨਹੀਂ, ਇਨਫੋਰਮੇਸ਼ਨ ਨਹੀਂ, ਟੈਕਨੀਕਲੀ ਡਿਸੀਜਨ ਉਹਨਾਂ ਨੇ ਸਿਰਫ ਇਹ ਕਰਨ ਵਾਲਾ ਉਹਨਾਂ ਦੇ ਕਿ ਕੀ ਉਹਨਾਂ ਨੇ ਸਾਰਿਆਂ ਨੂੰ ਇਹਨਾਂ ਨੂੰ ਅਡੋਪਟ ਕਰਨਾ ਹੈ ਜਾਂ CM ਬਦਲ ਕੇ ਅੱਧੇ ਚੇਂਜ ਕਰਕੇ ਕੁਝ ਕਰਨਾ ਹੈ। ਅਦਰਵਾਈਜ਼ ਗੌਰਮੈਂਟ ਸਟੇਬਲ ਨਹੀਂ ਹੈ, ਗੌਰਮੈਂਟ ਤਾਂ ਹੈ ਹੀ ਨਹੀਂ ਇਨਫੈਕਟ। ਤੁਸੀਂ ਦੇਖੋ ਨਾ, ਹੁਣ ਪੰਚਾਇਤਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਕਰੀਆਂ, ਜੋ ਕੁਝ ਹੋਇਆ, ਉਹ ਸਾਰੀ ਦੁਨੀਆ ਨੂੰ ਪਤਾ ਅੰਦਰ ਕੀ ਹੋਇਆ। ਸੋ ਇਹ ਮੇਰਾ ਖਿਆਲ ਇਹ ਹੈ ਕਿ ਇਹ ਇਸ ਤਰੀਕੇ ਨਾਲ ਗੌਰਮੈਂਟ ਚੱਲ ਨਹੀਂ ਸਕਦੀ। ਇਹ ਨਹੀਂ ਕਿ ਜੀ ਦਿੱਲੀ ਦੀ ਗੁਪਤ ਨੀਤੀ ਹੈ ਜਾਂ ਆਮ ਆਦਮੀ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਦੀ ਗੁਪਤ ਨੀਤੀ ਹੈ, ਇਹ ਆਪਣੇ ਭਾਰ ਨਾਲ ਹੀ ਗਿਰ ਰਹੇ ਨੇ। ਮਤਲਬ ਜੇ ਖੁਦ ਇਹਨਾਂ ਦੇ MLA ਜਿਹੜੇ ਮਤਲਬ ਇਹਨਾਂ ਤੇ ਹੀ ਦੋਸ਼ ਲਾ ਰਹੇ ਨੇ, ਇਹ ਕਿੰਨੀ ਦੇਰ ਚੱਲ ਸਕੂਗਾ ਇਹ ਕੰਮ, ਤੁਸੀਂ ਦੇਖੋ। ਸੋ ਮੇਰਾ ਖਿਆਲ ਨਹੀਂ ਕਿ ਇਹ ਪੂਰਾ ਟਰਮ ਵੀ ਕੱਢ ਜਾਣ ਇਹ। ਤੁਸੀਂ ਦੁਬਾਰਾ ਆਉਣ ਦੀ ਤਾਂ ਗੱਲ ਹੀ ਛੱਡ ਦਿਓ, ਇਹਦੇ ਆਪਣੇ ਬੰਦੇ ਕਹੀ ਜਾ ਰਹੇ ਨੇ ਵੀ ਅਸੀਂ ਕਿਹੜਾ ਦੁਬਾਰਾ Election ਲੜਨੀ ਹੈ।
ਜੀ। ਤੇ ਡਾਕਟਰ ਸਾਹਿਬ, ਜਿਵੇਂ ਇੱਕ ਮੈਂ ਹੋਰ ਖਬਰ ਲੈ ਲੈਂਦਾ ਇਹਦੇ ਨਾਲ ਹੀ, ਉਹ ਹੈ ਕਿ Punjab ਭਾਜਪਾ ਦੀ ਮੀਟਿੰਗ ਹੋਈ ਸੀ ਕੱਲ੍ਹ ਤੇ ਮਨੋਰੰਜਨ ਕਾਲੀਆ ਜਾਂ ਹੋਰ ਤਮਾਮ ਵੱਡੇ ਲੀਡਰ ਜੁੜੇ ਉਸ ਮੀਟਿੰਗ ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਇੱਕ ਏਜੰਡਾ ਰੱਖਿਆ ਗਿਆ Punjab ਪ੍ਰਤੀ।
ਹੂੰ ਹੂੰ
ਉਹ ਏਜੰਡਾ ਸੀ ਕਿ 50 ਲੱਖ ਮੈਂਬਰ ਬਣਾਉਣੇ ਨੇ Punjab ਦੇ ਵਿੱਚ ਭਾਜਪਾ ਨੇ, ਤੇ ਕੱਲ੍ਹ ਤੋਂ ਇਹਦੇ ਤੇ ਵਰਕਿੰਗ ਸਟਾਰਟ ਕਰਤੀ ਉਹਨਾਂ ਨੇ ਕਿ ਅਸੀਂ 50 ਲੱਖ ਜਿਹੜਾ ਸਾਡਾ ਮੈਂਬਰ ਹੈ ਉਹ ਬਣਾਊਗੀ ਪਾਰਟੀ।
ਹੂੰ ਹੂੰ ਹੂੰ।
ਤੇ ਉਸ ਚੀਜ਼ ਨੂੰ ਆਪਾਂ ਕਿਵੇਂ ਵੇਖ ਸਕਦੇ ਹਾਂ?
ਦੇਖੋ, ਪਤਾ ਕੀ ਹੈ ਭੰਗੂ ਸਾਹਿਬ, BJP ਬਹੁਤ ਹੀ ਡੈਸਪਰੇਟ ਹੈ ਇਸ ਸਟੇਟ ਦੇ ਵਿੱਚ ਆਪਣਾ ਰੂਲ ਕਾਇਮ ਕਰਨ ਦੇ ਲਈ।
ਜੀ।
ਜਿੰਨੇ ਵੱਡੇ ਪੱਧਰ ਦੇ ਉੱਪਰ ਡਿਫੈਕਸ਼ਨਸ ਸਾਰਾ ਕੁਝ ਹੋਇਆ ਆਪਾਂ ਦੇਖਿਆ, ਪਰ ਉਹਨਾਂ ਤੋਂ ਇੱਕ ਮਸਲਾ ਹੱਲ ਨਹੀਂ ਹੋ ਰਿਹਾ ਇਹ ਕਿ ਜਿਹੜਾ ਟ੍ਰੈਡੀਸ਼ਨਲੀ ਰੂਰਲ ਵੋਟਰ ਸੀਗਾ, Akali-Dal ਦਾ ਵੀ ਵੋਟਰ ਸੀ, ਉਹ ਕਿਸਾਨੀ ਮੋਰਚੇ ਦੇ ਦੌਰਾਨ ਉਹਨਾਂ ਦੇ ਖਿਲਾਫ ਹੋ ਗਿਆ।
ਜੀ।
ਹੁਣ ਕੁਝ ਕਿਸਾਨ ਆਗੂ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਜਿਹੜੇ ਬਿਲਕੁਲ BJP ਦੇ ਨੇ, ਉਹ ਵੀ BJP ਦੇ ਖਿਲਾਫ ਬੋਲੇ ਬਿਨਾਂ ਨਹੀਂ ਹਟ ਸਕਦੇ। ਮਤਲਬ ਜਿਹੜਾ BJP ਦਾ ਵਿੰਗ ਹੈ, ਜਿਹੜੇ ਉਹਦੇ ਲੀਡਰ ਨੇ, ਉਹਨਾਂ ਨੂੰ ਵੀ BJP ਦੇ ਖਿਲਾਫ ਬੋਲਣਾ ਪੈਂਦਾ ਕਿਸਾਨਾਂ ਦੇ ਵਿੱਚ ਜਾ ਕੇ। ਜਿਹੜੀ ਪਰਸੈਪਸ਼ਨ ਹੈ ਉਹ ਨਹੀਂ ਚੇਂਜ ਹੋ ਰਹੀ ਗਰਾਊਂਡ ਪੱਧਰ ਦੇ ਉੱਪਰ ਕਿ BJP ਹੈ ਜਿਹੜੀ ਉਹ ਐਂਟੀ ਪੰਜਾਬੀ ਹੈ, ਐਂਟੀ ਸਿੱਖ ਹੈ, ਕਿਉਂਕਿ ਉਹਦੇ ਸਿਰ ਤੇ ਤਾਂ ਪਲ ਰਿਹਾ ਸਾਰਾ ਕੁਝ ਕੰਮ।
ਇਹ ਲੈਗੇਸੀ ਆਈ ਹੋਈ ਹੈ Congress ਤੋਂ। ਅਸਲ ਦੇ ਵਿੱਚ ਜਿਹੜੇ ਖਾੜਕੂ ਤੱਤ ਸੀਗੇ ਸਾਰੇ ਦੇ ਸਾਰੇ, ਉਹ ਸੈਂਟਰ ਨੂੰ, ਦਿੱਲੀ ਨੂੰ, ਦਿੱਲੀ ਵਰਸਸ Punjab ਇਹ ਕਰਦੇ ਰਹੇ ਨੇ ਪਹਿਲਾਂ ਤੋਂ, ਕਦ ਦਾ ਚੱਲਿਆ ਆ ਰਿਹਾ ਇਹ ਕੰਮ।
ਜੀ।
ਰੀਜਨਲ ਪਾਰਟੀ ਦਾ ਵੀ ਇਹੀ ਏਜੰਡਾ ਹੁੰਦਾ ਕਿ ਦਿੱਲੀ ਦੇ ਅਸੀਂ ਵਿਕਟਮ ਆ, ਉਹ BJP ਉਹਦੇ ਨਾਲ ਆਇਡੈਂਟੀਫਾਈਡ ਹੈ। ਸੋ ਇੱਕ ਸਾਈਕੋਲੋਜੀਕਲ ਜਿਹੜਾ ਬੈਰੀਅਰ ਹੈ ਉਹ ਤੋੜ ਨਹੀਂ ਪਾ ਰਹੇ ਉਹ। ਠੀਕ ਹੈ, ਕਿੰਨੇ ਕਿੰਨੇ ਸਿੱਖ ਦੇਖੋ, ਉਹਨਾਂ ਨੇ ਅੰਬੈਸਡਰ ਆਪਣੇ ਉੱਥੇ ਵਾਲਾ ਖੜਾ ਕੀਤਾ ਲਿਆ ਕੇ ਅਮਰੀਕਾ ਤੋਂ, ਮਤਲਬ ਹਾਂ ਕਿੰਨੀ ਕਿਸਮ ਦਾ ਕੁਛ ਕਰਿਆ, ਕੈਪਟਨ ਅਮਰਿੰਦਰ ਸਿੰਘ ਦਾ ਕਰਿਆ, ਈਵਨ ਬਿੱਟੂ ਨੂੰ ਮੰਤਰੀ ਵੀ ਬਣਾ ਦਿੱਤਾ, ਪਰ ਉਹ ਟੁੱਟ ਨਹੀਂ ਰਹੀ।
ਤਰਨਜੀਤ।
ਜਿਹੜਾ ਚਲਿਆ ਜਾਂਦਾ ਉੱਧਰ ਉਹ ਖਤਮ ਹੋ ਜਾਂਦਾ ਗਰਾਊਂਡ ਲੈਵਲ ਤੇ।
ਜੀ।
ਇਹ ਇੱਕ ਮੇਜਰ ਉਹਨਾਂ ਦੀ ਦਿੱਕਤ ਹੈਗੀ ਹੈ।
ਜੀ ਬਿਲਕੁਲ। ਤੇ ਡਾਕਟਰ ਸਾਹਿਬ, BJP ਦਾ ਕੋਈ ਕਿ ਸਰਵਾਈਵਲ ਜਾਂ ਰਿਵਾਈਵਲ ਮੋਡ ਦੇ ਵਿੱਚ ਕੋਈ ਜਾਨ ਆਉਂਦੀ ਹੈ Punjab ਦੇ ਵਿੱਚ, ਨਜ਼ਰ ਆਉਂਦਾ ਇਨ ਫਿਊਚਰ?
ਮੁਸ਼ਕਲ ਲੱਗ ਰਿਹਾ। ਦੇਖੋ, ਉਹ ਅਜੇ ਤਾਂ ਅਕਾਲੀਆਂ ਦਾ ਪਹਿਲਾਂ ਦੇਖਦੇ ਹਾਂ ਵੀ ਕਿਹੜੀ ਧਿਰ ਉਹਨਾਂ ਚੋਂ ਜਿੱਤਦੀ ਹੈ, ਕਿਹੜੀ ਹਾਰਦੀ ਹੈ। ਇਹਨਾਂ ਦਾ ਉਹੀ ਮਾਡਲ ਚੱਲੂਗਾ ਜਿਹੜਾ ਜਨਸੰਘ Akali-Dal ਵਾਲਾ ਹੁੰਦਾ ਸੀਗਾ, 60-40 ਵਾਲਾ, ਵੀ ਰੂਰਲ ਵੋਟ ਉਹਨਾਂ ਦੀ ਹੈ, ਸ਼ਹਿਰੀ ਵੋਟ ਇਹਨਾਂ ਦੀ ਹੈ, ਉਹਨਾਂ ਰਲ ਮਿਲ ਕੇ ਤਾਂ ਚੱਲ ਸਕਦੇ ਨੇ। ਇਕੱਲੇ BJP ਦਾ ਮੁਸ਼ਕਲ ਹੈ ਕੰਮ।
ਦੋਵੇਂ ਤਰ੍ਹਾਂ ਦਾ ਮੁਸ਼ਕਿਲ ਹੈ ਡਾਕਟਰ ਸਾਹਿਬ, ਬਿਨਾਂ ਅਲਾਇੰਸ ਤੋਂ।
ਦੋਵੇਂ ਤਰ੍ਹਾਂ ਦਾ ਮੁਸ਼ਕਲ ਹੈ ਦੋਵੇਂ। ਉਹ ਤਾਂ ਵੈਸੇ ਹੀ ਆਪਣੇ ਸੈਲਫ ਡਿਸਟਰਕਟਿਵ ਮੋਡ 'ਚ ਚਲੇ ਗਏ ਨੇ, ਉਹ ਤਾਂ ਉਹਨਾਂ ਦੀ ਤਾਂ ਪੋਜੀਸ਼ਨ ਹੀ ਇਹ ਬਣ ਗਈ ਹੈ। ਉਹ ਤਾਂ ਬਾਦਲ ਸਾਹਿਬ, ਸੁਖਬੀਰ ਬਾਦਲ ਭਾਸ਼ਣ ਵੀ ਇਹ ਕਰਦੇ ਨੇ, ਲੋਕਾਂ ਨੂੰ ਦੋਸ਼ ਦਿੰਦੇ ਨੇ, ਕਹਿੰਦੇ ਤੁਸੀਂ ਛੱਡ ਗਏ ਸਾਨੂੰ। ਉਹ ਬਿਲਕੁਲ ਉਹ ਪੋਜੀਸ਼ਨ ਹੈ ਵੀ ਜਿਵੇਂ ਵੱਡੇ ਬਾਦਲ ਸਾਹਿਬ, ਮੈਨੂੰ ਐਂ ਲੱਗਦਾ ਵੀ ਜਿਵੇਂ ਡਰਾਈਵਰ ਤੇ ਕੰਡਕਟਰ ਵਾਲਾ ਕੰਮ ਹੁੰਦਾ ਨਾ, ਵੀ ਇਹ ਕੰਡਕਟਰ ਸੀਗੇ, ਉਹ ਗੱਡੀ ਚਲਾਈ ਜਾਂਦੇ ਸੀ, ਹੁਣ ਗੱਡੀ ਖੜ੍ਹ ਗਈ, ਸਵਾਰੀਆਂ ਉਤਰ ਗਈਆਂ, ਹੁਣ ਸਵਾਰੀਆਂ ਨੂੰ ਕੰਡਕਟਰ ਗਾਲਾਂ ਕੱਢੀ ਜਾਂਦਾ, ਗੱਡੀ ਖੜ੍ਹੀ ਹੈ ਕਿ ਤੁਸੀਂ ਆਉਂਦੇ ਨਹੀਂ, ਆਪਾਂ ਚੱਲੀਏ।
ਜੀ। ਜੀ।
ਉਹਨਾਂ ਨੂੰ ਪਤਾ ਵੀ ਗੱਡੀ ਤਾਂ ਤੁਰਨੀ ਨਹੀਂ, ਸਵਾਰੀਆਂ ਨੇ ਕਿੱਥੋਂ ਆਉਣਾ।
ਜੀ। ਪਰ ਜੀ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਪਿਛਲੇ ਦਿਨੀ ਆਪਣੇ ਸਾਹਮਣੇ ਕੁਝ ਗੱਲਾਂ ਨਿਕਲ ਕੇ ਆਈਆਂ ਕਿ ਸੁਖਵੀਰ ਹੋਰਾਂ ਦੇ ਨਾਲ ਤੁਰਨਾ ਨਹੀਂ ਚਾਹੁੰਦੀ BJP, ਨਵਾਂ ਚਿਹਰਾ ਭਾਲ ਰਹੀ ਹੈ। ਜੇਕਰ ਉਹ ਕਹਿੰਦੇ ਕਿ ਅਸੀਂ ਇਸ ਖੇਤਰੀ ਪਾਰਟੀ ਨਾਲ ਸਮਝੌਤਾ ਕਰਨਾ ਤਾਂ ਬੰਦੇ ਹੋਰ ਹੋਣ, ਇਸ ਚੀਜ਼ ਨੂੰ ਫਿਰ
ਹਾਂ, ਉਹ ਕਈ ਸਮੱਸਿਆਵਾਂ ਨੇ, ਜਿਵੇਂ ਰੱਖੜਾ ਸਾਹਿਬ ਨੇ ਜਿਹੜੇ ਆਪਣੇ ਦਰਸ਼ਨ ਧਾਲੀਵਾਲ, ਜਿਹੜੇ ਇਹਨਾਂ ਦੇ ਵੱਡੇ ਬ੍ਰਦਰ, ਉਹਨਾਂ ਦੀ ਵੀ ਇੰਟਰਵਿਊ ਆਈ ਸੀ, ਆਪਾਂ ਦੇਖੀ ਹੈ ਉਹ, ਕਿ ਜਿਸ ਤਰ੍ਹਾਂ ਅਮਿਤ SHah ਨੇ ਕਿਹਾ ਮੈਂ ਇਕੱਲਿਆਂ ਨੂੰ ਮਿਲਣਾ ਨਹੀਂ ਚਾਹੁੰਦਾ।
ਜੀ ਜੀ ਜੀ। ਜੀ।
ਮਤਲਬ ਪੋਲੀਟਿਕਸ ਦੇ ਵਿੱਚ ਜਿਹੜੀ ਲਾਈਕਿੰਗ ਡਿਸਲਾਈਕਿੰਗ ਤੇ ਟੈਂਪਰਾਮੈਂਟ ਵੀ ਕਈ ਵਾਰੀ ਬੜਾ ਰੋਲ ਪਲੇ ਕਰਦੇ ਨੇ, ਖਾਸ ਕਰਕੇ ਇਹੋ ਜਿਹੇ ਮੌਕਿਆਂ ਤੇ।
ਜੀ।
ਪਰ ਉਹ ਜਿਹੜੀ ਗੇਮ ਖੇਡ ਰਹੇ ਨੇ, ਗੇਮ ਦੇ ਵਿੱਚ ਇਹ ਹੈ ਕਿ Akali-Dal ਦੀ ਜਿਹੜੀ ਐਸਟੈਬਲਿਸ਼ਮੈਂਟ ਹੈ, ਉਹਨਾਂ ਨੂੰ ਇਹ ਜਚਿਆ ਹੋਇਆ ਕਿ ਜੇ ਅਸੀਂ BJP ਦੇ ਨਾਲ ਲੜਾਂਗੇ ਤਾਂ ਸਾਡੀ ਐਕਸੈਪਟੇਬਿਲਟੀ ਬਣ ਜਾਊਗੀ ਪੰਥਕ ਹਲਕਿਆਂ ਦੇ ਵਿੱਚ, ਵੀ ਅਸੀਂ ਟੋਟਲੀ ਉਹਦੇ ਸਟੈਂਡ ਲਈਏ ਵੀ ਚਾਹੇ ਅਸੀਂ ਮਰਦੇ ਮਰ ਜਾਈਏ, ਅਸੀਂ ਇਹਨਾਂ ਦੇ ਖਿਲਾਫ ਚੱਲਾਂਗੇ।
ਜੀ। ਜੀ।
ਹੈ ਉਹ ਫੇਕ, ਨਾ ਤਾਂ ਉਹ ਮੋਰਚਾ ਲਾਉਣ ਜੋਗੇ ਨੇ, ਨਾ ਹੀ ਉਹ ਇਹਨਾਂ ਨਾਲ ਲੜਨ ਜੋਗੇ ਨੇ, ਕਿਉਂਕਿ ਸਾਰੇ ਬਿਜ਼ਨਸਮੈਨ ਨੇ, ED ਨੇ 2 ਮਿੰਟਾਂ 'ਚ ਇਨਕਮ ਟੈਕਸ ਨੇ ਉਹਨੂੰ ਸਿੱਧੇ ਕਰ ਲੈਣਾ।
ਜੀ।
ਸੋ ਉਹ ਜਿਹੜੀ ਮਤਲਬ ਇੱਕ ਫੇਕ ਗੇਮ ਖੇਡ ਰਹੇ ਨੇ, ਦੂਜਿਆਂ ਤੇ ਉਹ ਦੋਸ਼ ਲਾ ਰਹੇ ਨੇ ਕਿ ਜੀ BJP ਦੇ ਛੱਡੇ ਹੋਏ ਨੇ, ਹੋਰ ਹੈ। ਹੁਣ ਸਾਰੇ ਹੀ ਉਹਨਾਂ ਦੀ ਗ੍ਰਿਪ 'ਚ।
ਜੀ।
ਮਤਲਬ ਇਹ BJP ਦਾ ਜਿਹੜਾ ਪੋਲੀਟੀਕਲ ਜਾਂ ਕਹਿ ਲਓ ਆਪਰੇਸ਼ਨਲ ਪ੍ਰੋਜੈਕਟ ਹੈ, ਉਹ ਤੋਂ ਬਾਹਰ ਕੋਈ ਨਹੀਂ ਇਹਨਾਂ ਦੇ ਵਿੱਚੋਂ। ਔਰ ਇਹ ਲੋਕਾਂ ਨੂੰ ਇਹ ਗੱਲ ਜਚੀ ਹੋਈ ਹੈ। ਜਿਹੜੇ ਟੋਟਲ ਐਕਸਟਰਾ ਖਾੜਕੂ ਨੇ ਜਿਹੜੇ, ਮਤਲਬ ਉਹ ਵੀ ਮਤਲਬ 2-3 ਲੈਵਲ ਤੇ ਆਪਰੇਸ਼ਨ ਚੱਲ ਰਹੇ ਨੇ, ਔਰ ਉਹਦੇ 'ਚ ਕੋਈ ਵੀ ਸਾਡੇ ਜਿਹੜੇ ਲੀਡਰ ਨੇ ਕਿਸੇ ਦੀ ਇੰਡੀਪੈਂਡੈਂਸ ਵੀ ਨਹੀਂ ਹੈ, ਔਰ ਕਿਸੇ ਦਾ ਲੋਕਾਂ ਦੇ ਵਿੱਚ ਏਡਾ ਵੱਡਾ ਰੁਤਬਾ ਵੀ ਨਹੀਂ ਹੈ ਕਿ ਲੋਕ ਇਹ ਕਹਿ ਸਕਣ ਵੀ ਹਾਂ ਇਹਤੇ ਭਰੋਸਾ ਕੀਤਾ ਜਾ ਸਕਦਾ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, Punjab ਦੀ ਤਾਂ ਦੇਖੋ ਇੱਕ ਚੀਜ਼ ਤਾਂ ਹੈਗੀ ਹੈ ਕਿ Punjab ਬਾਰਡਰ ਸਟੇਟ ਵੀ ਆ ਤੇ ਐਗਰੀਕਲਚਰ ਸਟੇਟ ਹੈ। ਇਕੋਨਮੀ Punjab ਦੀ ਖੇਤੀਬਾੜੀ 'ਤੇ ਹੀ ਨਿਰਭਰ ਕਰਦੀ ਆ, ਤੇ ਹੋਰ ਤਾਂ ਕੋਈ Punjab ਦੇ ਕੋਲੇ ਆਪਣਾ ਕੋਈ ਕਿਸੇ ਤਰ੍ਹਾਂ ਦਾ ਕੋਈ ਸਰੋਤ ਤਾਂ ਹੈ ਨਹੀਂ ਜਿਹਦੇ ਤੋਂ ਇਕੋਨਮੀ ਘੜ ਲਈ ਜਾਵੇ, ਜਾਂ Punjab ਦੇ ਪਾਣੀ ਸੀ, ਉਹਨਾਂ ਦਾ ਹਾਲਾਤ ਆਪਾਂ ਨੂੰ ਪਤਾ ਹੀ ਨੇ।
ਹੂੰ
ਕਿ ਜਿਹੜੀ ਲੀਡਰਾਂ ਦੀ ਆਪਸੀ ਲੜਾਈ ਹੈ, ਇਸ ਲੜਾਈ ਦੇ ਵਿੱਚ ਜਿਹੜੀ ਖੱਡ ਦੇ ਵਿੱਚ ਜਾ ਕੇ Punjab ਡਿੱਗਿਆ, ਉਹਦੀ ਭਰਪਾਈ ਸਮਾਂ ਰਹਿੰਦਿਆਂ ਕਦੇ ਭਵਿੱਖ ਦੇ ਵਿੱਚ ਹੋ ਸਕੂਗੀ?
ਹੂੰ ਦੇਖੋ ਭੰਗੂ ਸਾਹਿਬ, ਇਹ ਤਾਂ ਕੋਈ ਕੱਲ੍ਹ ਦਾ ਪਤਾ ਨਹੀਂ ਹੁੰਦਾ, ਪਰਮਾਤਮਾ ਦੇ ਘਰ ਦੀਆਂ ਗੱਲਾਂ ਕੌਣ ਜਾਣਦਾ। ਗੱਲ ਇਹ ਹੈ ਵੀ ਇਹ ਸੰਕਟ ਇੰਨਾ ਗਹਿਰਾ ਹੈ ਕਿ Punjab ਨੂੰ ਮੇਰਾ ਖਿਆਲ ਹੈ ਇੱਦਾਂ ਦਾ ਐਗਜ਼ਿਸਟੈਂਸ਼ੀਅਲ, ਇਹਦੀ ਹੋਂਦ ਨਹੀਂ ਕਦੇ ਖਤਰੇ 'ਚ ਪਈ ਸੀ।
ਜੀ।
ਪਾਰਟੀਸ਼ਨ ਵੀ ਹੋਈ, ਟੁਕੜੇ ਵੀ ਹੋਏ 2-3, ਬਾਅਦ 'ਚ ਹਿਮਾਚਲ ਵੀ ਲਹਿਦਾ ਹੋਇਆ, ਹਰਿਆਣਾ ਵੀ ਹੋਇਆ। ਹੁਣ ਰੀਅਲੀ ਮਤਲਬ ਜਿਹੜਾ Punjab ਹੈ ਉਹਦੀ ਅਸਲੀ ਹੋਂਦ ਖਤਰੇ 'ਚ ਪਈ ਹੋਈ ਹੈ, ਕਿਉਂਕਿ ਨੌਜਵਾਨੀ ਜਾਂ ਨਸ਼ੇ 'ਚ ਫਸ ਗਈ ਜਾਂ ਮਾਈਗ੍ਰੇਟ ਹੋ ਰਹੀ ਹੈ।
ਜੀ।
ਕਿਸੇ ਵੀ ਸਮਾਜ ਜਾਂ ਸਟੇਟ ਦਾ ਇਹ ਹੁੰਦਾ ਹੈ ਕਿ ਉਹਦਾ ਫਿਊਚਰ ਤਾਂ ਉਹਦੀਆਂ ਅਗਲੀਆਂ ਪੀੜ੍ਹੀਆਂ ਹੀ ਹੁੰਦੀਆਂ ਨੇ।
ਜੀ।
ਅਗਲੀਆਂ ਪੀੜ੍ਹੀਆਂ ਦੀ ਕੀ ਕੁਆਲਿਟੀ ਹੈ, ਜਿਹੜੇ ਹਿਊਮਨ ਰਿਸੋਰਸ ਨੇ ਉਹਨਾਂ ਦਾ ਲੈਵਲ ਕੀ ਹੈ, ਕਿਸ ਟਾਈਪ ਦੇ ਨੇ, ਉਹ ਚੀਜ਼ ਖਤਮ ਹੋ ਗਈ ਹੈ। ਜਿਹੜਾ ਅਸੀਂ ਐਵੇਂ ਗੁਰੂਆਂ ਦੀਆਂ ਗੱਲਾਂ ਕਰੀ ਜਾਂਦੇ ਹਾਂ, ਗੁਰੂਆਂ ਦਾ ਜਿਹੜਾ ਰਸਤਾ ਸੀ ਉਹਦੇ ਨਾਲੋਂ Punjab ਟੁੱਟ ਚੁੱਕਿਆ ਹੈ। ਖਾਸ ਕਰਕੇ ਜਿਹੜੀ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੀ ਪਾਰਟੀ ਹੈ ਉਹੀ ਤੱਤ ਨੂੰ ਛੱਡ ਗਈ ਹੈ ਉਹਨਾਂ ਦੇ ਨੂੰ।
ਜੀ।
ਰੂਪ ਜਾਂ ਆਕਾਰ ਨੂੰ ਚਿੰਬੜੇ ਰਹਿਣਗੇ, ਕਿੰਨੀ ਕੁ ਦੇਰ ਚਿੰਬੜੇ ਰਹਿਣਗੇ, ਉਹ ਵੀ ਝੂਠਾ ਐਵੇਂ, ਉਹਦੇ 'ਚ ਵੀ ਕਿੰਨੀ ਕਿੰਨੀ ਫੁੱਟ ਹੈ।
ਜੀ।
ਸੋ ਜਿਹੜੀ ਮੇਰਾ ਖਿਆਲ ਹੈ Punjab ਵਿਰੋਧੀ ਸ਼ਕਤੀਆਂ ਨੇ, ਜਿਹੜੀ ਵੀ ਕੋਈ ਹੈ, ਉਹ Punjab ਨੂੰ ਲੀਡਰਲੈਸ ਕਰਨਾ ਚਾਹੁੰਦੇ ਨੇ ਔਰ ਉਹ ਕਾਮਯਾਬ ਨੇ ਇਸ ਗੱਲ 'ਚ।
ਜੀ।
ਇਹਦੇ ਵਿੱਚੋਂ ਕੋਈ ਨਵੀਂ ਲੀਡਰਸ਼ਿਪ ਇਮਰਜ ਕਰ ਜਾਵੇ ਤਾਂ ਰੱਬ ਜਾਣਦਾ, ਪਰ ਫਿਲਹਾਲ ਕੋਈ ਮਤਲਬ ਰਸਤਾ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਦੇਖਣਾ ਹੋਊਗਾ ਕਿ ਲੀਡਰਸ਼ਿਪ ਜਿਸ ਤਰੀਕੇ ਨਾਲ ਹੁਣ Punjab ਨੂੰ ਟਰੀਟ ਕਰ ਰਹੀ ਆ, ਆਈ ਕੁਛ ਨਾ ਕੁਛ ਕਰਕੇ ਦਿਖਾਉਣਗੇ ਜਾਂ ਫਿਰ ਸਮੇਂ ਦੇ ਨਾਲ ਲੀਡਰਸ਼ਿਪ ਨਵੀਂ ਪੈਦਾ ਹੋ ਜਾਊਗੀ, ਸਮਾਂ ਰਹਿੰਦਿਆਂ ਆਪੇ ਚੀਜ਼ਾਂ ਅੱਗੇ ਆ ਜਾਂਦੀਆਂ ਨੇ। ਬਾਕੀ ਤੁਸੀਂ ਡਾਕਟਰ ਸਾਹਿਬ ਸਮਾਂ ਕੱਢਿਆ, ਗੱਲਬਾਤ ਦੇ ਵਿੱਚ ਸ਼ਾਮਲ ਹੋਏ, ਬਹੁਤ ਬਹੁਤ ਧੰਨਵਾਦ।
ਬਿਲਕੁਲ। ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਜੀ, thank you doctor Sahib.